ਦੀਵਾਨ ਟੋਡਰ ਮੱਲ ਜੀ ਦੀ ਵੰਸ਼ ਚੋਂ ਅਖਵਾਉਣ ਵਾਲੇ ਬਹਿਰੂਪੀਏ ਦੀ ਖੁੱਲ੍ਹ ਗਈ ਪੋਲ। ਕਿੰਨੇ ਸਾਲ ਲੋਕਾਂ ਨੂੰ ਬਣਾਉਂਦਾ ਰਿਹਾ ਬੇਵਕੂਫ, ਕੀ ਹੁਣ ਸਿੰਘ ਲਾਉਣਗੇ ਇਸ ਨੂੰ ਸੋਧਾ ਜਾਂ ਫਿਰ ਬਖਸ਼ਿਆ ਜਾਵੇਗਾ? ਕੌਣ ਸੀ ਇਹ ਬਹਿਰੂਪੀਆ ਜਿਹੜਾ ਦੀਵਾਨ ਟੋਡਰ ਮੱਲ ਜੀ ਦੇ ਵੰਸ਼ ਚੋਂ ਆਪਣੇ ਆਪ ਨੂੰ ਦੱਸ ਰਿਹਾ ਸੀ ਅਤੇ ਹਰ ਸਾਲ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜਿਆਂ ਤੇ ਲੰਗਰ ਚਲਾ ਰਿਹਾ ਸੀ ਅਤੇ ਕਹਿ ਰਿਹਾ ਸੀ ਕਿ ਸਾਹਿਬਜ਼ਾਦਿਆਂ ਨੇ ਮੇਰੇ ਸੁਪਨੇ ਦੇ ਵਿੱਚ ਆ ਕੇ ਕਿਹਾ ਕਿ ਫਰੂਟ ਦਾ ਲੰਗਰ ਲਾਣਾ ਹੈ, ਚਾਟ ਦਾ ਲੰਗਰ ਲਾਉਣਾ ਹੈ। ਕਦੇ ਕਹਿੰਦਾ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮੈਨੂੰ ਸੁਪਨੇ ਦੇ ਵਿੱਚ ਇਹ ਆਖ ਜਾਂਦੇ ਨੇ, ਕਦੇ ਕਹਿੰਦਾ ਕਿ ਉਹ ਇੱਥੋਂ ਤੱਕ ਕਿ ਜਿਹੜੇ ਲੋਕੀ ਸ਼ਹੀਦੀ ਦਿਹਾੜੇ ਤੇ ਜਾਂਦੇ ਨੇ, ਉਹ ਵੀ ਇਸ ਦੇ ਪੈਰਾਂ ਦੇ ਹੱਥ ਲਾ ਕੇ ਮੱਥਾ ਟੇਕਦੇ ਸੀ। ਅੱਜ ਉਸ ਦੀ ਸੱਚੀ ਅਸਲੀਅਤ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ, ਦੱਸਦੇ ਹਾਂ ਇਹ ਕੌਣ ਹੈ ਜਿਹੜਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਹੀ ਫਤਿਹਗੜ੍ਹ ਸਾਹਿਬ ਆ ਕੇ ਲੰਗਰ ਲਾਉਂਦਾ ਹੈ ਅਤੇ ਇਸ ਦੀਆਂ ਬਹੁਤ ਸਾਰੀਆਂ ਵੀਡੀਓ ਪਿਛਲੇ ਸਮਿਆਂ ਦੇ ਵਿੱਚ ਵਾਇਰਲ ਹੋਈਆਂ ਨੇ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਦੀਵਾਨ ਟੋਡਰ ਮੱਲ ਜੀ ਦੇ ਵੰਸ਼ ਚੋਂ ਅਖਵਾਉਣ ਵਾਲਾ ਬਹਿਰੂਪੀਆ ਕੁੱਕੂ ਠੱਗ ਹੁਣ ਲੱਭ ਨਹੀਂ ਰਿਹਾ। ਵੀਰ ਜਗਤਾਰ ਸਿੰਘ ਨੇ ਸਿੱਖ ਜਥੇਬੰਦੀਆਂ ਸਮੇਤ ਦਿੱਲੀ ਜੀਟੀ ਰੋਡ ਤੇ ਸਥਿਤ ਇਸ ਦੇ ਬਿਊਟੀ ਪਾਰਲਰ ਉੱਤੇ ਵੀ ਰੇਡ ਕੀਤੀ, ਪਰ ਪਾਰਲਰ ਬੰਦ ਕਰਕੇ ਇਹ ਉੱਥੋਂ ਵੀ ਲਾਪਤਾ ਹੋ ਗਿਆ। ਨਿਰਪੱਖ ਪੋਸਟ ਵਾਲੇ ਪੱਤਰਕਾਰ ਵੀਰ ਜਗਤਾਰ ਸਿੰਘ ਨੇ ਇਸ ਦੇ ਪਰਦੇ ਉਧੇੜ ਕੇ ਰੱਖ ਦਿੱਤੇ ਹਨ। ਬਹੁਤ ਹੀ ਸ਼ਰਮ ਦੀ ਗੱਲ ਹੈ ਕਿ ਸਾਡੀ ਕੌਮ ਲਈ ਕਿ ਇੱਦਾਂ ਦੇ ਲੱਲੀ ਛੱਲੀ ਠੱਗ ਆਪਦੇ ਆਪ ਨੂੰ ਕੌਮ ਦੇ ਵੰਸ਼ਕ ਅਖਵਾਉਂਦੇ ਹਨ ਤੇ ਕੌਮ ਯਕੀਨ ਕਰਕੇ ਉਹਨਾਂ ਨੂੰ ਭੇਡਾਂ ਵਾਂਗ ਮੱਥਾ ਟੇਕਣ ਲੱਗ ਪੈਂਦੀ ਹੈ। ਕੁੱਕੂ ਨਾਮ ਦਾ ਇਹ ਬੰਦਾ ਸਿਰੇ ਦਾ ਸ਼ਰਾਬੀ ਅਤੇ ਮੀਟ ਵੀ ਖਾਂਦਾ ਹੈ। ਉੱਪਰੋਂ ਆਖਦਾ ਹੈ ਕਿ ਸਾਹਿਬਜ਼ਾਦੇ ਸੁਪਨੇ ਵਿੱਚ ਆ ਕੇ ਮੇਰੇ ਤੋਂ ਟੌਫੀਆਂ ਮੰਗਦੇ ਹਨ ਅਤੇ ਕਦੇ ਕਹਿੰਦਾ ਹੈ ਕਿ ਚਾਟ ਮੰਗਦੇ ਹਨ। ਸਾਡੇ ਇਸੇ ਹੀ ਘੱਟ ਬੁੱਧੀ ਕਰਕੇ ਅਸੀਂ ਬੋਦੀ ਵਾਲੇ ਗੁਲਾਮ ਲੋਕਾਂ ਦੇ ਵੀ ਗੁਲਾਮ ਬਣ ਕੇ ਅਤੇ ਜੁੱਤੀਆਂ ਖਾ ਰਹੇ ਹਾਂ। ਸ਼ੇਰਾਂ ਦੀ ਕੌਮ ਸਿਰਫ ਕਾਗਜ਼ਾਂ ਵਿੱਚ ਹੀ ਰਹਿ ਗਈ ਹੈ, ਉੱਦਾਂ ਸਾਡੀ ਔਕਾਤ ਭੇਡਾਂ ਨਾਲੋਂ ਵੱਧ ਨਹੀਂ। ਦੂਰ ਅੰਦੇਸ਼ੀ ਵਾਲੀ ਸਾਡੀ ਕੌਮ ਦੇ ਆਗੂ ਸਾਨੂੰ ਚੰਗੇ ਨਹੀਂ ਲੱਗਦੇ, ਜਿਹੜੇ ਸਾਨੂੰ ਹਲੂਣੇ ਦਿੰਦੇ ਹਨ। ਸੋ ਬੇਨਤੀ ਹੈ ਕਿ ਸੁਚੇਤ ਰਿਹਾ ਕਰੋ। ਕੋਈ ਵੀ ਇੱਦਾਂ ਦਾ ਦਾਅਵਾ ਕਰਦਾ ਹੈ ਤਾਂ ਪਹਿਲਾਂ ਉਸ ਦੇ ਬਾਰੇ ਪੂਰੀ ਪੜਤਾਲ ਕਰੋ। ਇੱਦਾਂ ਦੇ ਠੱਗ ਹੀ ਬਾਅਦ ਵਿੱਚ ਫਿਰ ਭੋਰਿਆਂ ਵਿੱਚ ਮਾਫੀਆਂ ਦਿੰਦੇ ਹਨ ਤੇ ਫਿਰ ਅਸੀਂ ਕਚਹਿਰੀਆਂ ਵਿੱਚ ਜਾਂ ਪੁਲਿਸ ਕੋਲ ਧੱਕੇ ਖਾਂਦੇ ਫਿਰਦੇ ਹਾਂ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਕਿਉਂਕਿ ਇਸ ਨੂੰ ਵੀ ਜੋ 2-3 ਸਾਲ ਹੋਰ ਮਿਲ ਜਾਂਦੇ ਆਪਣਾ ਕਾਰੋਬਾਰ ਚਲਾਉਣ ਨੂੰ, ਤਾਂ ਹੋ ਸਕਦਾ ਇਹ ਬਹੁਤ ਤਾਕਤਵਰ ਹੋ ਜਾਂਦਾ ਤੇ ਫਿਰ ਸਰਕਾਰਾਂ ਤੇ ਕਾਨੂੰਨ ਦੀ ਪਹੁੰਚ ਤੋਂ ਵੀ ਬਾਹਰ ਹੋ ਜਾਂਦਾ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇਹ ਬਿਊਟੀ ਪਾਰਲਰ ਚਲਾਉਂਦਾ ਸੀ, ਪਰ ਹਰ ਸਾਲ ਆ ਕੇ ਇਹ ਆਖਦਾ ਸੀ ਕਿ ਸਾਹਿਬਜ਼ਾਦਿਆਂ ਲਈ ਲੰਗਰ ਲਾਉਂਦਾ ਹਾਂ ਅਤੇ ਆਖਦਾ ਸੀ ਕਿ ਸਾਹਿਬਜ਼ਾਦੇ ਮੇਰੇ ਸੁਪਨੇ ਦੇ ਵਿੱਚ ਆ ਕੇ ਟੌਫੀਆਂ ਮੰਗਦੇ ਨੇ, ਕਦੇ ਕਹਿੰਦਾ ਸੀ ਕਿ ਫਰੂਟ ਚਾਟ ਮੰਗਦੇ ਨੇ ਅਤੇ ਬਹੁਤ ਸਾਰੇ ਲੋਕ ਇਸ ਨੂੰ ਵੀ ਮੱਥਾ ਟੇਕਦੇ ਸੀ।
ਕੀ ਇਸ ਨੂੰ ਕਿਸੇ ਨੇ ਤਿਆਰ ਕੀਤਾ ਸੀ ਕਿ ਤੂੰ ਏਦਾਂ ਕਰ, ਜਾਂ ਫਿਰ ਆਪਣੇ ਆਪ ਹੀ ਫੇਮ ਖੱਟਣ ਦੇ ਲਈ, ਆਪਣੀ ਦੁਕਾਨਦਾਰੀ ਨੂੰ ਹੋਰ ਵਧਾਉਣ ਦੇ ਲਈ, ਸਰਕਾਰਾਂ ਤੱਕ ਪਹੁੰਚ ਕਰਨ ਦੇ ਲਈ ਇਹੋ ਜਿਹਾ ਤਰੀਕਾ ਵਰਤ ਰਿਹਾ ਸੀ? ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜਦੋਂ ਇਹ ਫਤਿਹਗੜ੍ਹ ਸਾਹਿਬ ਲੰਗਰ ਲਾ ਰਿਹਾ ਸੀ ਅਤੇ ਦੀਵਾਨ ਟੋਡਰ ਮੱਲ ਜੀ ਦਾ ਵੰਸ਼ਕ ਅਖਵਾ ਰਿਹਾ ਸੀ, ਕਿਸੇ ਵੀ ਉੱਥੇ ਦੀ ਪ੍ਰਬੰਧਕ ਕਮੇਟੀ ਨੇ ਇਸ ਦੇ ਬਾਰੇ ਕੋਈ ਵੀ ਜਾਂਚ ਪੜਤਾਲ ਕਰਨੀ ਜ਼ਰੂਰੀ ਨਹੀਂ ਸਮਝੀ ਅਤੇ ਇਹ 2-3 ਸਾਲਾਂ ਤੋਂ ਉੱਥੇ ਲੰਗਰ ਲਾ ਰਿਹਾ ਸੀ ਅਤੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀ। ਇਸ ਹਿਸਾਬ ਨਾਲ ਤਾਂ ਅਸੀਂ ਸਾਰੇ ਹੀ ਦੋਸ਼ੀ ਹਾਂ, ਜਿਹੜੇ ਕਿ ਇਸ ਦੀ ਜਾਂਚ ਪੜਤਾਲ ਨਹੀਂ ਕੀਤੀ ਅਤੇ ਇਹ ਸੱਚ ਮੰਨ ਲਿਆ ਕਿ ਇਹ ਦੀਵਾਨ ਸਿੰਘ ਟੋਡਰ ਮੱਲ ਜੀ ਦੇ ਵੰਸ਼ਾਂ ਵਿੱਚੋਂ ਹਨ। ਪਰ ਇੱਕ ਪੱਤਰਕਾਰ ਨੇ ਇਸ ਕੁੱਕੂ ਦੀ, ਜਿਹੜਾ ਠੱਗ ਹੈ, ਇਸ ਦੀ ਚੰਗੀ ਤਰ੍ਹਾਂ ਪੋਲ ਖੋਲ੍ਹ ਕੇ ਰੱਖ ਦਿੱਤੀ। ਜੇਕਰ ਇਹ ਪੱਤਰਕਾਰ ਇਸ ਦੀ ਪੋਲ ਨਾ ਖੋਲ੍ਹਦਾ ਤਾਂ ਸ਼ਾਇਦ ਇਹ ਇਸ ਤਰ੍ਹਾਂ ਹੀ ਲੋਕਾਂ ਨੂੰ ਗੁੰਮਰਾਹ ਕਰਦਾ। ਧੰਨਵਾਦ ਹੈ ਉਸ ਵੀਰ ਦਾ ਜਿਸ ਨੇ ਇਹਨਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਅਤੇ ਸਾਰੇ ਦੋਸਤਾਂ ਦਾ ਧੰਨਵਾਦ ਜਿਨ੍ਹਾਂ ਨੇ ਕਮੈਂਟਾਂ ਰਾਹੀਂ ਆਪਣੇ ਰਾਏ ਦਿੱਤੀ ਹੈ। 90% ਦੋਸਤਾਂ ਨੇ ਇਸ ਪੋਸਟ ਨੂੰ ਸਹੀ ਦੱਸਿਆ ਤੇ 10% ਹੀ ਸੱਜਣ ਹਨ ਜਿਨ੍ਹਾਂ ਨੂੰ ਇਤਰਾਜ਼ ਹੋਇਆ ਹੈ ਕਿ ਕੁੱਕੂ ਬਾਰੇ ਬੋਲਣ ਤੇ। ਦੋਸਤੋ, ਮੈਂ ਸਿਰਫ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਜੇ ਇਹ ਕੁੱਕੂ ਨਾਮ ਦਾ ਬੰਦਾ ਸਹੀ ਹੈ ਤਾਂ ਫਿਰ ਵੀਰ ਜਗਤਾਰ ਉਹਨਾਂ ਦੇ ਪੰਜ ਸਵਾਲਾਂ ਦਾ ਜਵਾਬ ਦੇਵੇ। ਕੋਈ ਗਲਤ ਨਹੀਂ ਬੋਲੇਗਾ ਇਸ ਨੂੰ, ਪਰ ਇਹ ਸਵਾਲਾਂ ਦੇ ਜਵਾਬ ਦੇਣ ਦੀ ਜਗ੍ਹਾ ਹੁਣ ਲਾਪਤਾ ਹੋਇਆ ਬੈਠਿਆ ਹੈ। ਜੇਕਰ ਇਸ ਦੇ ਉੱਤੇ ਸਾਹਿਬਜ਼ਾਦਿਆਂ ਦੀ ਕਿਰਪਾ ਹੈ ਤਾਂ ਫਿਰ ਇਸ ਨੂੰ ਡਰ ਕਿਸ ਗੱਲ ਦਾ ਹੈ? ਸੰਗਤ ਦੇ ਸਾਹਮਣੇ ਆ ਕੇ ਜੋ ਸਵਾਲ ਹਨ, ਸ਼ੰਕੇ ਹਨ ਸੰਗਤਾਂ ਦੇ, ਉਹਨਾਂ ਦੇ ਜਵਾਬ ਦੇਵੇ। ਅੱਗੇ ਤੋਂ ਅਸੀਂ ਵੀ ਖੁਦ ਇਸ ਦਾ ਸਹਿਯੋਗ ਕਰਾਂਗੇ, ਪਰ ਜੇਕਰ ਇਹ ਸਵਾਲਾਂ ਤੋਂ ਲੁਕਦਾ ਭੱਜ ਰਿਹਾ ਹੈ ਤਾਂ ਫਿਰ ਭਾਈ ਅਸੀਂ ਇਸ ਦਾ ਵਿਰੋਧ ਤਾਂ ਕਰਾਂਗੇ ਹੀ ਕਰਾਂਗੇ। ਸੋ ਦੋਸਤੋ, ਹੁਣ ਤੁਹਾਡਾ ਇਸ ਬੰਦੇ ਬਾਰੇ ਕੀ ਕਹਿਣਾ ਹੈ ਅਤੇ ਉੱਥੋਂ ਦੀ ਪ੍ਰਬੰਧਕ ਕਮੇਟੀ ਬਾਰੇ ਕੀ ਕਹਿਣਾ ਹੈ, ਜਿਹੜਾ ਕਿ 3 ਸਾਲਾਂ ਤੋਂ ਲੋਕਾਂ ਨੂੰ ਪਾਗਲ ਬਣਾ ਰਿਹਾ ਸੀ ਅਤੇ ਕਿਸੇ ਨੇ ਵੀ ਇਸ ਦੀ ਜਾਂਚ ਪੜਤਾਲ ਕਰਨੀ ਜ਼ਰੂਰੀ ਨਹੀਂ ਸਮਝੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪ੍ਰਬੰਧਕ ਕਮੇਟੀ ਅਤੇ ਪ੍ਰਸ਼ਾਸਨ ਇਸ ਤੇ ਕੋਈ ਐਕਸ਼ਨ ਲੈਂਦਾ ਹੈ, ਕਰਦਾ ਹੈ ਜਾਂ ਫਿਰ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਇਹ ਗਿਰਫਤ ਤੋਂ ਬਾਹਰ ਚੱਲ ਰਿਹਾ ਅਤੇ ਆਪਣਾ ਬਿਊਟੀ ਪਾਰਲਰ ਬੰਦ ਕਰਕੇ ਫਰਾਰ ਹੈ। ਸੋ ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।